ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੇ ਸੋਚ ਨ ਹੋਵੀ ਜੇ ਸੋਚੀ ਲਖ ਵਾਰ ਛੁਪੇ ਛੁਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ ਸਹਸ ਸਿਆਣਪਾਂ ਲਖੋ ਹੈ ਤੈਂ ਕਨ ਚੱਲੇ ਨਾਲ ਕਿਵ ਸਚਿਆ ਰਹੀਏ ਕਿਵ ਕੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਰ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਢਾਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈਐ ਹੁਕਮੇਂ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ ਨਾਨਕ ਹੁਕਮੇ ਜੇ ਬੁਜੈ ਤਾਂ ਹਉ ਮੈਂ ਕਹਿ ਨ ਕੋਇ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਤ ਜਾਣੇ ਨੀਸਾਣ ਗਾਵੇ ਕੋ ਗੁਣ ਵਿੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਾਦਰਾ ਹਦੂਰ ਕਤ ਨਾ ਕਥੀ ਨਾ ਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਬਿਕਸੇ ਵੇ ਪ੍ਰਵਾਹੋ ਸਾਚਾ ਸਾਹਿਬ ਸਾਚਾ ਨਾਹੇ ਪਾਖੇ ਪੋ ਪਾਰ ਅੱਖ ਹੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅਗੇ ਰੱਖੀ ਐ ਜਿਤ ਦਿਸੈ ਦਰਬਾਰ ਮੋਹ ਕੇ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਾਚਨਾਵ ਵਢਾਈ ਵਿਚਾਰ ਕਰਮੀਆਂ ਵੇ ਕੱਪੜਾ ਨਦਰੀ ਮੂਖ ਦਵਾਰ ਨਾਨਕੇ ਵੇ ਜਾਣੀਏ ਸਭ ਅਪਿਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁਖ ਪਰ ਹਰ ਸੋ ਘਰ ਲੈ ਜਾਏ ਗੁਰਮਖ ਖਨਾਦੰ ਗੁਰਮਖ ਵੇਦੰ ਗੁਰਮਖ ਰਹਿਆ ਸਮਾਈ ਗੁਰਈਸਰ ਗੁਰਗੋਖ ਬਰਮਾ ਗੁਰਪਾਰਵਤੀ ਮਾਈ ਜੇਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਵੁ ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਤੀਰਥ ਨਾਵਾਂ ਜੇ ਤਿਸ ਪਾਵਾਂ ਵਿਣ ਪਾਣੀ ਕੇ ਨਾਇ ਕਰੀ ਜੇ ਤਿਸਰ ਠੋਪਾਈ ਵੇਖਾਂ ਵਿਣ ਕਰਮਾ ਕੇ ਮਿਲੇ ਲਈ ਮਤ ਵਿਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵੁ ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਤੁਗ ਚਾਰਿਆ ਰਜਾ ਹੋਰ ਦਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨੌਰਖਾਇ ਕਹਿ ਜਸ ਕੀਰਤ ਜਗਲੇ ਜੇ ਤਿਸ ਨਦਰ ਨਾਵੀ ਤਾਂ ਬਾਤ ਨ ਪੁਛੈ ਕੇ ਕੀਟਾ ਅੰਦਰ ਕੀਟ ਕਰ ਦੋ ਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇਤੇ ਹਾ ਕੋਇ ਨ ਸੁਝੇ ਜੇ ਤਿਸ ਗੁਣ ਕੋਇ ਕਰੇ ਸੁਣਿਐ ਸਿੱਧ ਪੀਰ ਸੁਰਨਾਥ ਸੁਣਿਐ ਤ੍ਰਤਵ ਲਕਾ ਸੁਣਿਐ ਦੀਪ ਲੋਪਾ ਤਾਲ ਸੁਣਿਐ ਪੁਹ ਨ ਸਕੇ ਕਾਲ ਨਾਨਕ ਭਗਤ ਅਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਈਸਰ ਵਰ ਮਾਇੰਦ ਸੁਣਿਐ ਮੁਖ ਸਲਾਹਣ ਮੰਦ ਸੁਣਿਐ ਜੋਗ ਜੁਗ ਤਨ ਭੇਦ ਸੁਣਿਐ ਸਤਿ ਸਿਮਰਤ ਵੇਦ ਨਾਨਕ ਭਗਤ ਅਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਸਤ ਸੰਤੋਖ ਗਿਆਨ ਸੁਣਿਐ 68 ਕਾ ਇਸ਼ਨਾਨ ਸੁਣਿਐ ਪਰ ਪਰ ਪਾਵੇ ਮਾਨ ਸੁਣਿਐ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਦਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਛੇਕ ਪੀਰ ਪਾਤਸ਼ਾ ਸੁਣਿਆਂ ਦੇ ਪਾਵੇ ਰਾਹੋ ਸੁਣਿਆ ਹਾਥ ਹੋਵੇ ਸਦਾ ਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੂਖ ਪਾਪ ਦਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਰਮਨ ਲਿਖਣ ਹਾਰ ਮੰਨੇ ਕਾਪੇ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਸੁਰਤ ਹੋਵੇ ਮਨ ਬੁੱਧ ਮਨ ਸਗਲ ਪਵਣ ਕੀ ਸੁਧ ਮਨੈ ਮੋਹ ਚੋਟਾ ਨਾ ਖਾਏ ਮਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਮਾਰਗ ਟਾਕ ਨਾ ਪਾਏ ਮਨੈ ਪਤਿ ਸਿਓ ਪ੍ਰਗਟ ਜਾਏ ਮਨੈ ਮਗ ਨਾ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨ ਪਿਖੈ ਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪंचे ਪਾਵੇ ਦਰਗੇ ਮਾਨ ਪंचे ਸੁਹੇ ਦਰਾਜਾਨ ਪੰਜਾਂ ਕਾ ਗੁਰ ਇਕ ਧਿਆਨ ਜੇ ਕੋ ਕਹ ਕਰੇ ਵਿਚਾਰ ਕਰਤੇ ਕ ਕਰਨੇ ਨਾਹੀ ਸੁਮਾਰ ਤੌਲ ਧਰਮ ਦਇਆ ਕਾ ਪੂਤ ਸੰਤੋਖ ਥਾ ਪਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਇਸ ਚਿਆਰ ਤਵਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਥਲੇ ਕਵਣ ਜੋਰ ਜੀ ਜਾਂ ਤਿਰੰਗਾ ਤੇ ਨਾਮ ਸਭ ਨਾਲ ਲਿਖਿਆ ਬੁੜੀ ਕਲਾਮ ਇਹ ਲਿਖ ਹਲਕ ਜਾਣੇ ਕੋਈ ਲਿਖ ਹਲਕਿਆ ਕੀਤਾ ਹੋਏ ਕੀਤਾ ਤਣ ਸੁਆਲਿਓ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਪਸਉ ਇੱਕ ਕੁਆਉ ਤਿਸਤੇ ਹੋਏ ਲੱਖ ਦਰਿਆਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਕਲਿਕਾਰ ਤੂੰ ਸਦਾ ਉਸ ਨਾਮ ਤਨ ਰੰਕਾਰ ਅਸੰਖ ਜਪ ਸੰਤ ਪਾਉ ਸੰਖ ਪੂਜਾ ਸੰਤ ਤਪ ਤਉ ਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅਸੰਖ ਦਾ ਤਾਰ ਅਸੰਖ ਸੂਰਮੋ ਬਖਸਾਰ ਸੰਖ ਮੂਨ ਲਿਵਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮ ਤਰੰਕਾਰ ਅਸੰਖ ਮੂਰਖੰਦ ਘੋਰ ਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਸੰਖ ਗਲਬੜ ਹੱਤਿਆ ਕਮਾਹਿ ਅਸੰਖ ਪਾਪੀ ਪਾਪ ਕਰ ਜਾਹੇ ਸੰਖ ਕੂੜਿਆਰ ਕੂੜੇ ਫਿਰਾਹਿ ਅਸੰਖ ਮਲੇਸ਼ ਮਲ ਭਖ ਖਾਹਿ ਅਸੰਖ ਨਿੰਦਕ ਅਕਸਰ ਕਰੇ ਪਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸੁਨਾਮਤ ਨਿਰੰਕਾਰ ਅਸੰਖ ਨਾਵ ਸੰਖਤਾਵ ਅਗੰਮ ਗੰਮ ਸੰਕਲੋ ਸੰਕੇ ਸਿਰਪਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਿਖਾਣ ਜਿਨ ਨੇ ਲਿਖੇ ਤਿਸਰਣਾਹੀ ਜੇ ਫਰਮਾਏ ਤਿਉ ਤੇ ਪਾਹੀ ਜੇ ਤੱਕੀਤਾ ਤਿਤਾ ਨਾ ਵਣਾ ਵੈ ਨਾਹੀ ਕੋਥਾਉ ਕੁਦਰਤ ਕਮਣ ਕਹਾ ਵਿਚਾਰ ਵਾਰਿਆਂ ਨਾ ਜਾਵਾਂ ਏਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਤੋ ਤੇ ਉਤਰ ਸਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਿਈਓ ਤੁਏ ਭਰੀਏ ਮਤ ਪਾਪਾਂ ਕੈ ਸੰਗ ਓ ਤੋ ਪਹਿਨਾ ਵੇ ਕੈ ਰੰਗ ਪੁੰਨੀ ਪਾਪੀ ਆਖਣ ਨਾਹੀਂ ਕਰ ਕਰ ਕਰਣਾ ਲਿਖ ਲਿਆ ਜਾ ਹੋ ਆਪੇ ਬੀਜ ਆਪੇ ਹੀ ਖਾਹੋ ਨਾਨਕ ਪੁੰਨੀਆਂ ਵਜਾਹੋ तीर्थ तप दया दत्त दान जे को पावे तिलक मान सुनया मनया मन कीता पाव अंतरगा तीर्थ मल नाओ सब गुण तेरे में नाही कोए विण गुण कीते भक्त ना होए स्वस्थात वाणी ब्रह्माओ सत सुआण सदा मन चाओ कवण सुवेला वख्त कवण कवण तेत कवण वार कवण सिरती मा हो कवण जितु आकार वेला पैया पंडित जी होवे लेख पुराण ਵਕਤ ਨਾ ਪਾਇਓ ਕਾਦੀਆਂ ਜੇ ਲਿਖਣੇ ਕੁਰਾਨ ਥਿਤ ਵਰਣਾ ਜੋਗੀ ਜਾਣੇ ਰਤਮਾ ਹੋ ਨ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੇ ਸੋਈ ਕੇਵ ਕਰ ਆਖਾ ਕੇ ਸਲਾਹੀ ਕਿਉ ਵਰਨੀ ਕੇਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗਨ ਸੁਹੇ ਪਤਲ ਨਪਤਲ ਲਖ ਅਗਾਸਾ ਅਗਾਸ ਓੜ ਕੋਰਤ ਪਾਲ ਥਕੇ ਵੇਦ ਕੈਨਕਵਾਤ ਸਹਸ 18 ਹੈ ਕੈਨਕ ਤੇ ਬਾਸ ਲੋਇਕ ਤਾਤ ਲੇਖਾ ਹੋਏ ਤਾਂ ਲਿਖੀਐ ਲਿਖੇ ਹੋਏ ਵਿਨਾਸ ਨਾਨਕ ਵੱਡਾ ਕੀਏ ਆਪੇ ਜਾਣਿਆ ਸਲਾਹੀ ਸਲਾਹੇ ਤਿਸੁਰਤ ਨ ਪਾਈਆ ਨਦੀਆਂ ਤੇ ਬਾਪ ਵਿਸਮੰਦ ਨ ਜਾਣੀਏ ਸੁਮੰਦ ਸਾਹ ਸੁਲਤਾਨ ਗਿਰਹ ਸਤੀਮਾਨ ਧਨ ਕੀੜੀ ਤੁਲ ਨ ਹੋਵਨੀ ਜੇ ਤਿਸ ਮਨੁ ਨ ਵਿਸਰੈ ਅੰਤ ਨ ਸਤਿ ਕੈ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਰਵਾਰ ਅੰਤ ਕਾਰਣ ਕੇ ਤੇ ਬਿਲ ਲਾਹੀ ਤਾਂ ਕੀ ਅੰਤ ਨ ਪਾਈ ਜਾਹੀ ਹੋ ਅੰਤ ਨ ਜਾਣੇ ਕੋਈ ਬਹੁਤਾ ਕੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾਓ ਏਵਡੂ ਚਾਹੋ ਵੇ ਕੋਇ ਤਿਸ ਉਚੇ ਕੋ ਜਾਣੈ ਸੋ ਏ ਜੇ ਵਡਾਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਖਿਆ ਨ ਜਾਏ ਵੱਡਾ ਦਾਤਾ ਤਿੰਨ ਨਕਤ ਮਾਹੀ ਕੀਤੇ ਮੰਦਰ ਜੋਤ ਪਾਰ ਕਿਤੇ ਗਣਤ ਨਹੀਂ ਵਿਚਾਰ ਕੀਤੇ ਖਾਪ ਟੁੱਟਹਿ ਵਿਕਾਰ ਕਿਤੇ ਲੈ ਲੈ ਮੁਕੁਰਪਾਹੀ ਕੀਤੇ ਮੂਰਖ ਖਾਹੀ ਕਾਹੀ ਕੀਤੇ ਅਦੂਖ ਪੂਖ ਸੰਮਾਰੇ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋ ਰੱਖ ਨ ਸਕੇ ਕੋਇ ਜੇ ਕੋ ਖਾਇ ਕੱਖ ਨ ਪਾਇਓ ਜਾਣੇ ਜੇਤੀ ਅਮੁ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਫੇਕੀ ਕੇ ਜਿਸਨੋ ਬਖਸੇ ਸਿਪਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹੋ ਅਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀ ਅਮੁੱਲ ਭੰਡਾਰ ਮੁੱਲ ਲਾਵੈ ਉਮੁੱਲ ਲੈ ਜਾਏ ਮੁੱਲ ਪਾਇਓ ਮੁੱਲਾ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਮੁੱਲ ਬਖਸੀਸ ਮੁੱਲ ਨਿਸ਼ਾਨ ਮੁੱਲ ਕਰਮ ਮੁੱਲ ਫਰਮਾਨ ਅਮੁੱਲੋ ਮੁੱਲ ਆਖਿਆ ਨਾ ਜਾਇ ਆਖ ਰਹਿ ਲਿਵਲਾਇ ਅੱਖ ਵਿਦ ਪਾਠ ਪ੍ਰਾਨ ਅੱਖੇ ਪੜੇ ਕਰੇ ਵਿਖਿਆਣ ਅੱਖੇ ਵਰਮੇ ਅਖਿੰਦ ਅੱਖ ਗੋਪੀ ਤੇ ਗੋਵਿੰਦ ਅੱਖੇ ਈਸ ਰੱਖੇ ਸਿਧ ਅੱਖ ਕਿਤੇ ਕੀਤੇ ਬੁੱਧ ਅੱਖੇ ਦਾਣੂ ਅੱਖੇ ਦੇਵ ਅੱਖੇ ਸੁਰ ਨਰਮੁ ਜਨ ਸੇਵ ਕਿਤੇ ਅੱਖ ਅਖਣ ਪਾਹੀ ਕਿਤੇ ਕਹਿ ਕਹਿ ਉਠ ਉਠ ਜਾਹੀ ਤੇ ਕੀਤੇ ਹੋਰ ਕਰੇ ਤਾਂ ਅੱਖ ਨ ਸੱਤੇ ਕੀ ਕੇ ਜੇਵਡ ਪਾਵੇ ਤੇਵਡ ਹੋਏ ਨਾਨਕ ਜਾਣੇ ਸੋਚਾ ਸੋਏ ਜੇ ਕੋ ਅਖੇ ਬੋਲ ਵਿਗਾੜ ਤਾਲਖੀਏ ਸਰਗਾਵਾਰਾ ਗਾਵਾਰ ਸੋਦਰ ਕੇ ਹਸੋ ਕਰਕੇ ਹਾਜਿਤ ਬਿਸਰ ਸੁਮਾਲੇ ਵਾਜੇ ਨਾਦ ਅਨੇਕ ਸੰਖਾਂ ਕੀਤੇ ਬਵਨ ਹਾਰੇ ਕੀਤੇ ਰਾਗ ಪರಿਸ਼ੁਕੀਅਨ ਕੀਤੇ ਗਵਨ ਹਾਰੇ ਗਾਵਹਿ ਤੋਨ ਪਉਣ ਪਾਣੀ ਬਸੰਤਰ ਗਾਵਹਿ ਰਾਜਾ ਤੁਮ ਦਵਾਰੇ ਗਾਵਹਿ ਚਿਤ ਗੁਬਤ ਲਿਖ ਜਾਣੈ ਲਿਖ ਲਿਖ ਤਰਮ ਵਿਚਾਰੇ ਗਾਵਹਿ ਈਸਰ ਬਰਮਾ ਦੇਵੀ ਸੋਹਨ ਸਦਾਂ ਸਵਾਰੇ ਗਾਵਹਿ ਇੰਦ ਦਰਸ਼ਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵਹਿ ਸਿਦ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਹਨੀ ਆਮਨ ਮੋਨ ਸੁਰਗਾ ਮਚ ਪਿਆ ਲੈ ਗਾਵਨਤ ਨੂੰ ਪਾਏ ਤੇਰੇ 860 ਤੀਰਤ ਨਾਲੇ ਗਾਵਹਿ ਜੋਧ ਮਾਂ ਬਲਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਦਰ ਪੰਡਾ ਕਰ ਕਰ ਕੇ ਧਾਰੇ ਸੇ ਤੋ ਦਰੁਗਾ ਵੇ ਜੋ ਤਤ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚਿਤ ਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸੱਚੀ ਨਾਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨ ਰੰਜਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜੇ ਸੀਮਾ ਜਨਉ ਪਾਈ ਕਰ ਕਰ ਵਖ ਕਿਤਾ ਪਣਾ ਜਿਵ ਤਿਸਤੀ ਵਢਿਆਏ ਜੋ ਤਿਸ ਪਾਵੈ ਸੋਈ ਕਰਸੀ ਹੁਕਮ ਨ ਕਰਣਾ ਜਾਏ ਸੋ ਪਾਤਸ਼ਾਹ ਹੋ ਸ਼ਾਹ ਪਤ ਸਤਿਗੁਰ ਨਾਨਕ ਰਹਿਨ ਲਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬੇਪੂਤ ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਟੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤਿ ਸੇ ਆਦੇਸ ਆਧਾ ਨੀਲ ਅਰਾਧ ਅਨਾਹਤ ਜੁਗ ਜੁਗ ਇਕੋ ਵੇਸ ਪੁਗਤ ਗਿਆਨ ਹੈ ਆ ਭੰਡਾਰਣ ਘਟ ਘਟ ਵਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਤ ਸਿਦਵਰਾ ਸਾਧ ਸੰਯੋਗ ਵਿਜੋਗ ਦੁਇ ਕਾਰ ਚਲਾਵੇ ਲਿਖੇ ਆਵੇ ਭਾਗ ਆਦੇਸ ਤਿਸੇ ਆਦੇਸ ਆਦ ਨੀਲ ਅਨਾਧ ਨਾਹਤ ਜੁਗ ਜੁਗ ਇੱਕੋ ਵੇਸ ਏਕਮਾਈ ਜੁਗਤ ਵਿਆਹੀ ਤਿੰਨ ਚਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜਿਵ ਤਿਸ ਪਾਵੇ ਤੇ ਵੇ ਚਲਾਵੇ ਜੇ ਹੋਵੇ ਪ੍ਰਮਾਨ ਓ ਵੇਖੇ ਉਹਨਾਂ ਨਦਰਨਾਵੇ ਬਹੁਤ ਹੈ ਵਿਡਾਣ ਆਦੇਸ ਤਿਸੇ ਆਦੇਸ ਆਦ ਨੀਲ ਅਨਾਧ ਅਨਾਹਤ ਜੁਗ ਜੁਗ ਇੱਕੋ ਵੇਸ ਆ ਸੁਣ ਲੋਏ ਲੋਏ ਪੰਡਾਰ ਜੋ ਕਿਸ ਪਾਇਆ ਸੁ ਏਕਾ ਵਾਰ ਕਰ ਕਰ ਵਿਖੇ ਸਿਰਜਨਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤੇ ਸੇ ਆਦੇਸ ਆਦ ਨੀਲ ਨਦ ਨਹਤ ਜੁਗ ਜੁਗ ਇਕਵੀਸ ਇੱਕ ਦੂਜੀ ਪੌ ਲਖ ਹੋਏ ਲਖ ਵੇ ਲਖ ਵੀਸ ਲਖ ਲਖ ਜਿਹੜਾ ਕੀ ਏਕ ਨਾਮ ਜਗਦੀਸ਼ ਏਤਰਾ ਪਤ ਪਵੜੀਆ ਚੜੀਏ ਹੋਏ 21 ਸੁਣ ਗੱਲਾਂ ਆਕਾਸ ਕੇ ਕੀ ਟਾਇਰੀਸ ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ ਆਖਣ ਜੋਰ ਚੁਪੇ ਨੈ ਜੋਰ ਜੋਰ ਨ ਮੰਦਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਹਿ ਜੋਰ ਜੋਰ ਨ ਰਾਜਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ ਜਿਸ ਸਤਿ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੂਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾਪ ਸੱਚਾ ਦਰਬਾਰ ਤਿੱਥੇ ਸੋਹਣ ਪੰਜ ਪਰਵਾਰ ਨਦਰਿਕਰਮ ਪਵੇ ਨੀਸਾਨ ਕਾਚ ਪਕਾਈ ਉਥੇ ਪਾਏ ਨਾਨਕ ਗਇਆ ਜਾਪੇ ਜਾਏ ਧਰਮਖੰਡ ਕਾ ਉਹ ਧਰਮ ਗਿਆਨਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈਸੰਤਰ ਕੀਤੇ ਕਾਨ ਮਹੇਸ ਕੀਤੇ ਬਰਮੇ ਘਾੜਤ ਕੜੀਏ ਰੂਪ ਰੰਗ ਕੇ ਵੇਸ ਕੀਤੀ ਅਕਰਮ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਨ ਮਨੁ ਕੇਤੇ ਕੇਤੇ ਰਤਨ ਸਮੁੰਦ ਕੀਤੀ ਅਖਾਣੀ ਕੀਤੀ ਅਬਾਣੀ ਕੇਤੇ ਪਾਤਨ ਰਿੰਦ ਕੀਤੀ ਅਸੁਰਤੀ ਸੇਵ ਕੇਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿੱਥੇ ਨਾਦ ਬਨੋਦ ਕੋਡ ਆਨੰਦ ਸਰਮਖੰਡ ਕੀ ਬਾਣੀ ਰੂਪ ਤਿੱਥੇ ਕਾੜਤ ਕੜੀਏ ਬਹੁਤ ਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿਛੇ ਪਛਤਾਏ ਤਿੱਥੇ ਕੜੀਏ ਸੁਰਤ ਮਤ ਮਨ ਬੁੱਧ ਤਿੱਥੇ ਕੜੀਏ ਸੁਰਾਂ ਸਿਦਾਂ ਕੀ ਸੁਰਤ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਤ ਮਾਂ ਮਲ ਸੂਰਤਿ ਮੈਂ ਰਾਮ ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਾਮਾ ਹੈ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਹੁਮਰੇ ਢਾਗੇ ਜਾਹੇ ਜਿਨ ਕੇ ਰਾਮ ਬਸੇ ਮਨ ਮਾਹੇ ਤਿੱਥੇ ਭਗਤ ਵਸੇ ਕੇ ਲੋਕ ਕਰੇ ਅਨੰਦ ਸਚਾ ਮਨ ਸੋਏ ਸਚਖੰਡ ਵਸੇ ਨਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਨ ਲ ਵਰਪੰਡ ਜੇ ਕੋ ਕਥਿ ਤੰਤ ਅਨੰਤ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤੇ ਵੈ ਤੇ ਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾੜਾ ਧੀਰ ਸੁਨਿਆਰ ਅਹਰਣ ਮਤ ਵੇਦ ਹਥਿਆਰ ਪੋਖਲਾ ਗੰਤਬ ਤਬਤਾਓ ਪਾਂਡਾ ਪਹੋ ਅੰਮ੍ਰਿਤ ਤਿਤਟਾਲ ਕੜੀਏ ਸ਼ਬ ਸੱਚੀ ਟਕਸਾਲ ਜਿਨ ਕੋ ਨਜ਼ਰ ਕਰਮ ਤਨਕਾਰ ਨਾਨਕ ਨਦਰਿ ਨੰਦ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਦ ਦੁਇਦਾਈ ਦਾਇਆ ਖਿਲੇ ਸਗਲ ਜਗਤ ਚੰਗਿਆਈਆਂ ਬਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ